ਆਹ ਦੇਖ ਲਓ ਬਈ ਇਹਨਾਂ ਮੂੰਹ ਲਕੋਈ ਨੌਜਵਾਨਾਂ ਨੂੰ, ਕਿੱਥੇ ਪੜ੍ਹ ਲਿਖ ਕੇ ਕੁਝ ਸਿੱਖਣਾ ਸੀ ਜ਼ਿੰਦਗੀ ਦਾ ਸਹੀ ਤਰੀਕਾ, ਉੱਥੇ ਹੀ ਗਲਤ ਰਾਹੀ ਪੈ ਗਏ ਨੇ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੂਰੇ 15 ਮੋਟਰਸਾਈਕਲ, ਉਹ ਵੀ ਅਲੱਗ-ਅਲੱਗ ਕੰਪਨੀਆਂ ਦੇ, ਦੇਖ ਲਓ ਕਿਵੇਂ ਚੋਰੀ ਕਰਕੇ ਅੱਜ ਪੁਲਿਸ ਦੇ ਹੱਥੇ ਚੜ ਗਏ ਨੇ। ਜੀ ਹਾਂ, ਮਲੇਰਕੋਟਲੇ ਇਲਾਕੇ ਦੇ ਵਿੱਚ ਕਾਫੀ ਸਮੇਂ ਤੋਂ ਸਰਗਰਮ ਸੀ ਮੋਟਰਸਾਈਕਲ ਚੋਰ, ਜਿਹੜੇ ਆਖਿਰਕਾਰ ਮਲੇਰਕੋਟਲਾ ਸੀਆਈਏ ਸਟਾਫ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਹੀ ਲਏ ਨੇ। 15 ਵੱਖੋ ਵੱਖਰੀਆਂ ਕੰਪਨੀਆਂ ਦੇ ਚੋਰੀ ਕੀਤੇ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ। ਸਾਰੀ ਜਾਣਕਾਰੀ ਮਲੇਰਕੋਟਲਾ ਦੇ ਪੁਲਿਸ ਮੁਖੀ ਦੇ ਰਹੇ ਨੇ। ਪ੍ਰੈਸ ਕਾਨਫਰੰਸ ਜਿਹੜੀ ਹੈ ਮੀਡੀਆ ਦੇ ਨਾਲ ਹੋਈ ਹੈ, ਉੱਥੇ ਸਾਡੇ ਪੱਤਰਕਾਰ ਪਹੁੰਚੇ ਨੇ ਤੇ ਉਹਨਾਂ ਨੇ ਸਾਰੀ ਜਿਹੜੀ ਹੈ ਕਵਰੇਜ ਕੀਤੀ ਹੈ, ਕਿਸ ਤਰੀਕੇ ਦੇ ਨਾਲ ਇਹ ਚੋਰੀ ਦੇ ਮੋਟਰਸਾਈਕਲਾਂ ਨੂੰ ਵਿਰਾਮ ਥਾਂ ਤੇ ਇਕੱਠਾ ਕਰਦੇ ਸੀ, ਉਸ ਤੋਂ ਬਾਅਦ ਇਹ ਵੱਖ-ਵੱਖ ਥਾਵਾਂ ਤੋਂ ਚੋਰੀ ਕਰਕੇ ਇੱਕ ਸੁਨਸਾਨ ਜਗ੍ਹਾ ਤੇ ਇਕੱਠੇ ਖੜੇ ਕਰ ਦਿੰਦੇ ਸੀ ਤੇ ਹੁਣ ਪੁਲਿਸ ਨੇ ਇਕੱਠੇ ਹੀ ਜਿਹੜੇ ਮੋਟਰਸਾਈਕਲਾਂ ਦੇ ਸਮੇਤ ਇਹਨਾਂ ਮੁੰਡਿਆਂ ਨੂੰ ਵੀ ਫੜ ਲਿਆ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਹੁਣ ਮੂੰਹ ਲਕੋਈ ਬੈਠੇ ਨੇ ਤੇ ਇੱਥੇ ਹੀ ਪ੍ਰਤੀ ਦਿਨ ਮੋਟਰਸਾਈਕਲ ਦੀਆਂ ਚੋਰੀ ਦੀਆਂ ਘਟਨਾਵਾਂ ਕਿਸ ਤਰੀਕੇ ਦੇ ਨਾਲ ਪੁਲਿਸ ਹੈਂਡਲ ਕਰ ਰਹੀ ਹੈ, ਕਿਸ ਤਰੀਕੇ ਦੇ ਨਾਲ ਪੁਲਿਸ ਹੈਂਡਲ ਕਰ ਰਹੀ ਹੈ, ਤੁਹਾਨੂੰ ਪੂਰਾ ਸੁਣਾ ਦਿੰਨੇ ਆ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਲੇਰਕੋਟਲਾ ਜ਼ਿਲ੍ਹੇ ਦੇ ਅੰਦਰ ਤੇ ਇਸ ਦੇ ਆਸ-ਪਾਸ ਇਲਾਕਿਆਂ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਸਨ, ਖਾਸ ਕਰਕੇ ਮੋਟਰਸਾਈਕਲ ਦੁਕਾਨਾਂ ਦੇ ਬਾਹਰ ਜਾਂ ਫਿਰ ਹੋਰ ਜਗ੍ਹਾ ਤੇ ਜਿਹੜੇ ਬਾਈਕ ਖੜਦੇ ਨੇ, ਉਹਨਾਂ ਨੂੰ ਚੋਰੀ ਜਿਹੜੇ ਹੈਗੇ ਚੋਰ ਕਰ ਲੈਂਦੇ ਸੀ। ਤਾਂ ਮਲੇਰਕੋਟਲਾ ਪੁਲਿਸ, ਖਾਸ ਕਰਕੇ ਸੀਆਈਏ ਸਟਾਫ ਪੁਲਿਸ ਵੱਲੋਂ ਬੜਾ ਕਾਮਯਾਬੀ ਦਰਜ ਕੀਤੀ ਗਈ ਹੈ। ਉਹ ਮੋਟਰਸਾਈਕਲ ਚੋਰ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ ਔਰ 15 ਬਾਈਕ ਅਲੱਗ-ਅਲੱਗ ਕੰਪਨੀਆਂ ਦੇ ਜਿਹੜੇ ਉਹ ਵੀ ਬਰਾਮਦ ਕੀਤੇ ਗਏ ਨੇ। ਐਸਐਸਪੀ ਸਾਹਿਬ ਜਾਣਕਾਰੀ ਦੇ ਰਹੇ ਨੇ ਕਿ ਆਖਿਰਕਾਰ ਕਿਵੇਂ ਹੱਥੇ ਲੱਗੇ ਇਹ ਚੋਰ। ਸਰ, ਅਸਲ ਕੌਣ ਨੇ ਜਿਹੜੇ ਲੋਕ ਨੇ ਜੀ?
ਇਹ 8 ਤਰੀਕ ਨੂੰ ਦੋ ਬੰਦੇ ਸੀਆਈਏ ਸਟਾਫ ਵੱਲੋਂ ਅਰੈਸਟ ਕੀਤੇ ਸੀ। ਇਨਫੋਰਮੇਸ਼ਨ ਸੀ ਵੀ ਇਹ ਦੋ ਬੰਦੇ ਸ਼ਹਿਰ ਵਿੱਚ ਘੁੰਮ ਰਹੇ ਆ ਤੇ ਬੜੇ ਦਿਨਾਂ ਤੋਂ ਚੋਰੀਆਂ ਕਰ ਰਹੇ ਆ, ਜਿਹਦੇ ਵਿੱਚ ਇੱਕ ਜੈਕਬ ਮਸੀਹ ਸੀਗਾ ਤੇ ਇੱਕ ਲਵਪ੍ਰੀਤ ਲਵਲੀ ਸੀਗਾ, ਇੱਥੋਂ ਦਾ ਰਹਿਣ ਵਾਲਾ ਲੋਕਲ ਸੀਗਾ, ਤੇ ਜੈਕਬ ਮਸੀਹ ਅਮਰਗੜ੍ਹ ਦਾ ਸੀਗਾ। ਤੇ ਇਹ ਕਾਫੀ ਦਿਨਾਂ ਤੋਂ ਚੋਰੀਆਂ ਕਰ ਰਹੇ ਸੀ ਤੇ ਮੌਕੇ ਤੇ ਇਹਨਾਂ ਨੂੰ ਜਦੋਂ ਇਹਨਾਂ ਨੂੰ ਰਾਉਂਡ ਅਪ ਕੀਤਾ, ਇਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ। ਉਸ ਤੋਂ ਬਾਅਦ ਇਹਨਾਂ ਦੀ ਅਰੈਸਟ ਪਾ ਕੇ ਇਹਨਾਂ ਦਾ 4 ਦਿਨ ਦਾ ਰਿਮਾਂਡ ਲਿੱਤਾ ਸੀਗਾ। 4 ਦਿਨ ਦਾ ਜਦੋਂ ਰਿਮਾਂਡ ਲੈਣ ਤੋਂ ਬਾਅਦ ਇਹਨਾਂ ਕੋਲੇ ਟੋਟਲ 15 ਮੋਟਰਸਾਈਕਲ ਹੋਰ ਜਿਹੜੇ ਸ਼ਹਿਰਾਂ 'ਚ ਚੋਰੀ ਕੀਤੇ ਸੀ, ਉਹ ਰਿਕਵਰ ਕੀਤੇ ਤੇ ਸੀਆਈਏ ਇੰਚਾਰਜ ਤੇ ਡੀਐਸਪੀ ਐਸਪੀਡੀ ਦੀ ਬੜੀ ਅੱਛੀ ਸੁਪਰਵਿਜ਼ਨ 'ਚ ਟੋਟਲ 15 ਸਾਡੇ ਜਿਹੜੇ ਮੋਟਰਸਾਈਕਲ ਰਿਕਵਰ ਹੋਏ ਆ, ਜਿਹੜੇ ਕਿ ਇਹ ਆਦਮਬਾਗ ਕੋਲ ਇੱਕ ਸਕੂਲ ਹੈ, ਉਹਦੇ ਤੇ ਇੱਕ ਖੰਡਰ ਵਾਲੀ ਜਗ੍ਹਾ ਹੈਗੀ ਹੈ, ਉੱਥੇ ਲੁਕੋ ਕੇ ਰੱਖੇ ਹੋਏ ਸੀਗੇ। ਤੇ ਇਹਦੇ ਨਾਲ ਜਿਹੜੇ ਫੜੇ ਗਏ, ਹੁਣ ਚੋਰੀਆਂ ਦਾ ਵੀ ਕਾਫੀ ਠੱਲ ਪਊਗੀ।
ਸਰ, ਇਹ ਅੱਗੇ ਵੇਚਣਾ ਸੀ ਇਹਨਾਂ ਨੇ ਜਾਂ ਕੋਈ ਵਾਰਦਾਤ 'ਚ?
ਇਹ ਵਾਰਦਾਤ ਨਹੀਂ ਜੀ, ਕਈ ਵਾਰ ਇਹ ਸਸਤੇ 'ਚ ਵੇਚ ਦਿੰਦੇ ਆ, ਕਈ ਵਾਰ ਸਪੇਅਰ ਪਾਰਟ ਵੇਚਦੇ। ਹਜੇ ਇਹਨਾਂ ਨੇ ਨਵੇਂ ਨਵੇਂ ਸ਼ੁਰੂ ਹੀ ਕੀਤਾ ਸੀਗਾ ਤੇ ਇਹ ਫੜੇ ਗਏ।
ਸਰ, ਪੜ੍ਹੇ ਲਿਖੇ ਨੇ ਜੀ?
ਠੀਕ ਹੈ, ਕੋਈ ਇੰਨਾ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ, ਤਾਂ ਹੀ ਉਹ ਇਹ ਗਲਤ ਕੰਮਾਂ 'ਚ ਪਏ।
ਸਰ, ਕੀ ਲੱਗਦਾ ਕਿ ਹੁਣ ਠੱਲ ਪਏਗੀ ਚੋਰੀਆਂ ਦੇ ਵਿੱਚ?
ਦੇਖੋ, ਸਾਡੀ ਪੂਰੀ ਕੋਸ਼ਿਸ਼ ਹੈ ਕਿਉਂਕਿ ਸਾਡਾ PCR district ਦੇ ਵਿੱਚ ਨਾਈਟ ਚੈਕਿੰਗਸ ਡੋਮੀਨੇਸ਼ਨ ਕਾਫੀ ਅੱਛਾ ਚੱਲ ਰਿਹਾ ਤੇ ਪਿੱਛੇ ਸਨੈਚਿੰਗਸ ਦੇ ਕੇਸਿਸ ਵੀ ਹੋਏ ਸੀ, ਉਹ ਵੀ ਨਾਲ ਨਾਲ ਟਰੇਸ ਹੋ ਰਹੇ ਆ ਤੇ ਮਾੜੇ ਅਨਸਰਾਂ ਤੇ ਪੂਰਾ ਠੱਲ ਪਾਈ ਵੀ ਹੈ ਤੇ ਅੱਗੇ ਵੀ ਇਦਾਂ ਹੀ ਸਖਤੀ ਰਹੂਗੀ।
ਬਿਲਕੁਲ ਜੀ, ਦੱਸ ਦਈਏ ਕਿ ਐਸਐਸਪੀ ਮਲੇਰਕੋਟਲਾ ਜੀ ਨੇ ਸਾਫ਼ ਤੌਰ ਤੇ ਦੱਸ ਦਿੱਤਾ ਕਿ ਜਿਹੜਾ ਵੀ ਕੋਈ ਅਜਿਹਾ ਕ੍ਰਾਈਮ ਪੇਸ਼ਾ ਲੋਕ ਨੇ, ਉਹ ਬਖਸ਼ੇ ਨਹੀਂ ਜਾਣਗੇ ਤੇ 15 ਬਾਈਕ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ ਤੇ ਆਰੋਪੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਆ। ਜੇਕਰ ਅੱਗੇ ਨੂੰ ਵੀ ਕੋਈ ਕ੍ਰਾਈਮ ਅਜਿਹਾ ਹੁੰਦਾ ਆ ਤਾਂ ਪੁਲਿਸ ਜਿਹੜੀ ਹੈ ਸਖਤੀ ਨਾਲ ਨਜਿੱਠੇਗੀ ਤੇ ਸਖਤ ਤੋਂ ਸਖਤ ਕਾਰਵਾਈ ਉਹਦੇ ਤੇ ਕੀਤੀ ਜਾਏਗੀ। ਮਲੇਰਕੋਟਲਾ ਤੋਂ ਗੌਰਵ ਖੁੱਲਰ ਦੇ ਨਾਲ ਸੁੱਖਾ ਖੇੜੀਵਾਲਾ।
ਆਹ ਦੇਖ ਲਓ ਬਈ ਇਹਨਾਂ ਮੂੰਹ ਲਕੋਈ ਨੌਜਵਾਨਾਂ ਨੂੰ, ਕਿੱਥੇ ਪੜ੍ਹ ਲਿਖ ਕੇ ਕੁਝ ਸਿੱਖਣਾ ਸੀ ਜ਼ਿੰਦਗੀ ਦਾ ਸਹੀ ਤਰੀਕਾ, ਉੱਥੇ ਹੀ ਗਲਤ ਰਾਹੀ ਪੈ ਗਏ ਨੇ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੂਰੇ 15 ਮੋਟਰਸਾਈਕਲ, ਉਹ ਵੀ ਅਲੱਗ-ਅਲੱਗ ਕੰਪਨੀਆਂ ਦੇ, ਦੇਖ ਲਓ ਕਿਵੇਂ ਚੋਰੀ ਕਰਕੇ ਅੱਜ ਪੁਲਿਸ ਦੇ ਹੱਥੇ ਚੜ ਗਏ ਨੇ। ਜੀ ਹਾਂ, ਮਲੇਰਕੋਟਲੇ ਇਲਾਕੇ ਦੇ ਵਿੱਚ ਕਾਫੀ ਸਮੇਂ ਤੋਂ ਸਰਗਰਮ ਸੀ ਮੋਟਰਸਾਈਕਲ ਚੋਰ, ਜਿਹੜੇ ਆਖਿਰਕਾਰ ਮਲੇਰਕੋਟਲਾ CIA staff police ਦੇ ਵੱਲੋਂ ਗ੍ਰਿਫਤਾਰ ਕਰ ਹੀ ਲਏ ਨੇ। 15 ਵੱਖੋ ਵੱਖਰੀਆਂ ਕੰਪਨੀਆਂ ਦੇ ਚੋਰੀ ਕੀਤੇ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ। ਸਾਰੀ ਜਾਣਕਾਰੀ ਮਲੇਰਕੋਟਲਾ ਦੇ ਪੁਲਿਸ ਮੁਖੀ ਦੇ ਰਹੇ ਨੇ। ਪ੍ਰੈਸ ਕਾਨਫਰੰਸ ਜਿਹੜੀ ਹੈ ਮੀਡੀਆ ਦੇ ਨਾਲ ਹੋਈ ਹੈ, ਉੱਥੇ ਸਾਡੇ ਪੱਤਰਕਾਰ ਪਹੁੰਚੇ ਨੇ ਤੇ ਉਹਨਾਂ ਨੇ ਸਾਰੀ ਜਿਹੜੀ ਹੈ ਕਵਰੇਜ ਕੀਤੀ ਹੈ, ਕਿਸ ਤਰੀਕੇ ਦੇ ਨਾਲ ਇਹ ਚੋਰੀ ਦੇ ਮੋਟਰਸਾਈਕਲਾਂ ਨੂੰ ਵਿਰਾਮ ਥਾਂ ਤੇ ਇਕੱਠਾ ਕਰਦੇ ਸੀ, ਉਸ ਤੋਂ ਬਾਅਦ ਇਹ ਵੱਖ-ਵੱਖ ਥਾਵਾਂ ਤੋਂ ਚੋਰੀ ਕਰਕੇ ਇੱਕ ਸੁਨਸਾਨ ਜਗ੍ਹਾ ਤੇ ਇਕੱਠੇ ਖੜੇ ਕਰ ਦਿੰਦੇ ਸੀ ਤੇ ਹੁਣ ਪੁਲਿਸ ਨੇ ਇਕੱਠੇ ਹੀ ਜਿਹੜੇ ਮੋਟਰਸਾਈਕਲਾਂ ਦੇ ਸਮੇਤ ਇਹਨਾਂ ਮੁੰਡਿਆਂ ਨੂੰ ਵੀ ਫੜ ਲਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਹੁਣ।